ਵਿਜੇ ਮਰਚੈਂਟ ਟਰੋਫੀ ਦਾ B C C I ਦਾ ਕੋਈ ਕੱਪ ਹੈ ਟੂਰਨਾਮੈਂਟ, ਇਸ ਕਰਕੇ ਮੇਰੀ ਉਦੋਂ ਸਿਲੈਕਸ਼ਨ ਹੋਈ ਹੈ।
ਸੀ ਦਾ ਬਹੁਤ ਧੰਨਵਾਦ ਕਰਦੇ ਹਾਂ, ਦਲਸ਼ੇਰ ਖੰਨਾ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਸਾਡੇ ਬੱਚੇ ਨੂੰ ਮੌਕਾ ਦਿੱਤਾ ਜੀ। ਅਸੀਂ ਬਿਲਕੁਲ ਨੋਰਮਲ ਜੇ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ।
ਮੇਰਾ ਡ੍ਰੀਮ ਸੇਮ ਹੀ ਹੈ, ਮੈਂ ਤਾਂ ਅੱਗੇ ਜਾ ਕੇ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕਰਾਂ।
ਬਰਗਰਾਂ ਦੀ ਰੇਹੜੀ ਲਾਉਣ ਵਾਲੇ ਇੱਕ ਪੁੱਤ ਦੀ ਮਿਹਨਤ ਰੰਗ ਲਿਆਈ ਹੈ। ਹੁਣ ਤੁਹਾਨੂੰ ਦੱਸਦੀਏ ਕਿ ਉਹਨਾਂ ਦਾ ਪੁੱਤ ਅੰਡਰ ਸੋਲਾਂ ਟੀਮ ਲਈ ਕ੍ਰਿਕਟ ਖੇਡੇਗਾ। ਪੰਦਰਾਂ ਸਾਲ ਦੇ ਪੁੱਤ ਸਚਿਨ ਚੌਧਰੀ ਨੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਪੰਦਰਾਂ ਸਾਲਾਂ ਦੇ ਸਚਿਨ ਚੌਧਰੀ ਗੇਂਦਬਾਜ਼ੀ ਅਤੇ ਬੱਲੇਬਾਜ਼ੀ ਦੇ ਵਿੱਚ ਰਿਕਾਰਡ ਬਣਾ ਚੁੱਕੇ ਨੇ। ਇਹ ਤਸਵੀਰਾਂ ਫਿਰੋਜ਼ਪੁਰ ਦੀਆਂ ਨੇ, ਜਿੱਥੇ ਸਚਿਨ ਚੌਧਰੀ ਨੇ ਆਪਣੇ ਪਰਿਵਾਰ ਦਾ ਨਾਮ ਰੋਸ਼ਨ ਕਰ ਦਿੱਤਾ ਹੈ ਤੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਮਠਿਆਈ ਰਿਸ਼ਤੇਦਾਰਾਂ ਨੂੰ ਵੰਡੀ ਜਾ ਰਹੀ ਹੈ ਤੇ ਇੱਕ ਦੂਜੇ ਨੂੰ ਵਧਾਈਆਂ ਵੀ ਦਿੱਤੀਆਂ ਜਾ ਰਹੀਆਂ ਨੇ। ਸਚਿਨ ਦੇ ਪਿਤਾ ਨੇ ਕਿਹਾ ਕਿ ਬਰਗਰ ਦੀ ਦੁਕਾਨ ਚਲਾ ਕੇ ਉਹ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰ ਰਿਹਾ। ਉਹਨਾਂ ਨੇ ਸਚਿਨ ਦੇ ਕੋਚ ਦਾ ਵੀ ਧੰਨਵਾਦ ਕੀਤਾ। ਇਸ ਦੇ ਨਾਲ ਹੀ ਉਹਨਾਂ ਦੱਸਿਆ ਕਿ ਉਹਨਾਂ ਨੇ ਆਪਣੇ ਪੁੱਤ ਨੂੰ ਛੇ ਸਾਲ ਤੋਂ ਹੀ ਇਸ ਪਾਸੇ ਲਗਾਇਆ, ਯਾਨੀ ਕਿ ਕ੍ਰਿਕਟ ਖੇਡਣ ਵਾਲੇ ਪਾਸੇ ਲਗਾਇਆ ਤੇ ਅੱਜ ਉਹਨਾਂ ਦਾ ਪੁੱਤ ਕਾਫੀ ਹੱਦ ਤੱਕ ਪਾਸ ਹੋ ਚੁੱਕਿਆ ਹੈ। ਉਹਨਾਂ ਕਿਹਾ ਕਿ ਹੁਣ ਉਹਨਾਂ ਦੇ ਪੁੱਤ ਦਾ ਸੁਪਨਾ ਹੈ ਕਿ ਉਹ ਭਾਰਤੀ ਟੀਮ ਦੇ ਲਈ ਵੀ ਕ੍ਰਿਕਟ ਖੇਡੇ।
ਔਰ ਕਦੋਂ ਤੋਂ ਤੁਸੀਂ ਖੇਲ ਰਹੇ ਹੋ?
ਮੇਰਾ ਨਾਮ ਸਚਿਨ ਚੌਧਰੀ ਹੈ, ਮੈਂ ਫਿਰੋਜ਼ਪੁਰ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਤੇ ਮੈਨੂੰ ਪਿਛਲੇ ਦਸ ਸਾਲ ਤੋਂ ਮੈਂ ਰੈਗੂਲਰਲੀ ਸਰ ਕੋਲ ਪ੍ਰੈਕਟਿਸ ਕਰਦਾ ਪਿਆ ਤੇ ਮੇਰੇ ਕ੍ਰਿਕਟ ਖੇਡਣ ਵਿੱਚ ਮੇਰੇ ਫਾਦਰ ਸਾਹਿਬ ਤੇ ਮੇਰੇ ਚਾਚਾ ਦਾ ਬਹੁਤ ਵੱਡਾ ਹੱਥ ਹੈ ਤੇ ਇਸ ਕਰਕੇ ਮੈਂ ਉਹਨਾਂ ਦੇ ਸੁਪਨੇ ਪੂਰੇ ਕਰਨਾ ਚਾਹੁੰਦਾ ਵਾਂ ਤੇ ਮੇਰਾ ਡ੍ਰੀਮ ਹੈ ਮੈਂ ਅੱਗੇ ਜਾ ਕੇ ਇੰਡੀਆ ਨੂੰ ਰਿਪਰੈਜ਼ੈਂਟ ਕਰਾਂ।
ਅਹ ਹੁਣ ਕਿੱਥੇ ਸਿਲੈਕਸ਼ਨ ਹੋਈ ਹੈ ਤੁਹਾਡੀ?
ਹੁਣ ਵਿਜੇ ਮਰਚੈਂਟ ਟਰੋਫੀ ਦਾ B C C I ਦਾ ਕੋਈ ਕੱਪ ਹੈ ਟੂਰਨਾਮੈਂਟ, ਇਸ ਕਰਕੇ ਮੇਰੀ ਉਦੋਂ ਸਿਲੈਕਸ਼ਨ ਹੋਈ ਹੈ।
ਤਾਂ ਕਿਵੇਂ ਦਾ ਲੱਗ ਰਿਹਾ ਹੈਗਾ, ਕਿੰਨੀ ਖੁਸ਼ੀ ਹੈ ਇਸ ਚੀਜ਼ ਦੀ?
ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਹੈ। ਅੱਗੇ ਕੋਸ਼ਿਸ਼ ਕਰਾਂਗਾ ਮੈਂ ਹੋਰ ਆਪਣੇ ਸੁਪਨਿਆਂ ਤੇ ਖਰਾ ਉਤਰਾਂਗਾ, ਆਪਣੇ ਸਰ, ਫਾਦਰ ਸਾਹਿਬ, ਚਾਚੂ, ਇਹਨਾਂ ਦੇ ਅੱਗੇ ਹੋਰ ਸੁਪਨਿਆਂ ਤੇ ਖਰਾ ਉਤਰਨ ਦੀ ਕੋਸ਼ਿਸ਼ ਕਰਾਂਗਾ।
ਕ- ਜਦੋਂ ਪ੍ਰੈਕਟਿਸ ਕਿੰਨੇ ਘੰਟੇ ਤੁਸੀਂ ਕਰਦੇ ਹੈਗੇ ਸੀਗੇ?
ਪ੍ਰੈਕਟਿਸ ਸਰ ਡੇਲੀ ਪੰਜ ਛੇ ਘੰਟੇ ਸਰ ਲਾਉਣੇ ਹੀ ਪੈਂਦੇ ਨੇ, ਕਿਉਂਕਿ ਹਰ ਕੋਈ ਸਪੋਰਟਸਮੈਨ ਸਰ ਮਿਹਨਤ ਕਰਦਾ ਹੈ ਤੇ ਫਿਰ ਉਹਦਾ ਬਾਅਦ ਅਕਸਰ ਮੁੱਲ ਵੀ ਮੁੜਦਾ ਹੈ। ਇਨਾਮ ਤਾਂ ਸਰ ਮੈਂ best bowler, best batsman, man of the series sir, ਇਨਾਮ ਤਾਂ ਸਰ ਬਹੁਤ ਜਿੱਤਿਆ ਤੇ ਸਰ ਮੇਰੇ ਹਾਈਐਸਟ ਰਨ ਸੀਗੇ ਪੰਜਾਬ ਇੰਟਰ ਡਿਸਟ੍ਰਿਕਟ ਟੂਰਨਾਮੈਂਟ ਵਿੱਚ ਇੱਕ ਸੌ ਪੰਜਾਹ ਨਾਟ ਆਊਟ ਤੇ ਸਰ ਵਿਕਟਾਂ ਸੀ ਵਿਕਟਾਂ ਸਰ ਪੱਚੀ ਸੀ ਤੇ ਜਿਹਦੇ ਵਿੱਚ ਸਰ ਛੇ ਵਿਕਟਾਂ ਸੀਗੀਆਂ। ਬੈਸਟ ਜਿਹੜਾ ਸਪੈਲ ਸੀਗਾ ਉਹ ਵੀ ਸਰ ਮੁਕਤਸਰ ਖਿਲਾਫ ਸਰ ਪਿਆ ਸੀਗਾ।
ਤੇ ਅੱਗੇ ਹੁਣ ਇੰਡੀਆ ਟੀਮ 'ਚ ਵੀ ਜਾਣਾ ਚਾਹੋਗੇ ਤੁਸੀਂ? ਸੁਪਨਾ ਕੀ ਹੈ?
ਹਾਂਜੀ ਸਰ। ਸਰ, ਡ੍ਰੀਮ ਤਾਂ ਸਰ ਸਰ ਡ੍ਰੀਮ ਤਾਂ ਸਰ ਹਰੇਕ ਬੱਚੇ ਦਾ ਹੁੰਦਾ ਵੀ ਜੇ ਮੈਂ ਇੰਡੀਆ ਟੀਮ ਵੱਲੋਂ ਖੇਡਾਂ। ਇਸ ਕਰਕੇ ਸਰ ਮੇਰਾ ਡ੍ਰੀਮ ਸੇਮ ਹੀ ਹੈ, ਮੈਂ ਤਾਂ ਅੱਗੇ ਜਾ ਕੇ ਆਪਣੇ ਦੇਸ਼ ਨੂੰ ਰਿਪਰੈਜ਼ੈਂਟ ਕਰਾਂ।
ਕੀ ਨਾਮ ਹੈ ਪੂਰਾ ਤੁਹਾਡਾ?
ਸਚਿਨ ਚੌਧਰੀ।
ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ। ਇਸ ਕਰਕੇ ਸਾਡਾ ਸੁਪਨਾ ਅੰਡਰ ਉੱਨੀ ਵਰਲਡ ਕੱਪ ਵਾਸਤੇ ਜੋ ਸਾਡੇ ਕੋਚ ਸਾਹਿਬ ਜੀ ਇਹਨੂੰ ਤਿਆਰੀ ਕਰਾ ਰਹੇ ਨੇ, ਇਹ ਖੇਡ ਕੇ ਆਏਗਾ ਵਿਜੇ ਮਰਚੈਂਟ ਟਰੋਫੀ, ਇਸ ਤੋਂ ਬਾਅਦ ਉਸ ਚੀਜ਼ ਦੀ ਤਿਆਰੀ ਹੋਏਗੀ ਜੀ। ਤੇ
ਕਿੰਨੀ ਮਿਹਨਤ ਕੀਤੀ ਹੈ ਇਹਨੇ? ਕਿੰਨੇ ਸਾਲਾਂ ਤੋਂ ਖੇਡ ਰਿਹਾ ਹੈ?
ਸਰ, ਪਿਛਲੇ ਦਸ ਸਾਲ ਤੋਂ ਕਰੀਬ ਮਿਹਨਤ ਕਰ ਰਿਹਾ ਜੀ ਨਿਤਿਨ ਸਰ ਦੇ ਅੰਡਰ ਜੀ। ਪੰਜ ਤੋਂ ਛੇ ਘੰਟੇ ਪ੍ਰੈਕਟਿਸ ਕਰ ਰਿਹਾ ਡੇਲੀ ਤੇ ਹੁਣ
ਇਹ ਕਿੰਨੇ ਸਾਲ ਦੀ ਉਮਰ ਸੀ ਜਦੋਂ ਇਹਨੇ ਪ੍ਰੈਕਟਿਸ ਕਰਨੀ ਸ਼ੁਰੂ ਕਰ ਦਿੱਤੀ ਸੀ?
ਸਰ, ਪਹਿਲੇ ਤੇ ਚਾਰ ਸਾਲ ਤੋਂ ਇਹ ਖੇਡਣਾ ਸ਼ੁਰੂ ਕੀਤਾ ਹੈ। ਉਹਨੂੰ ਉਸ ਟਾਈਮ ਮੈਂ ਖੁਦ ਹੀ ਪ੍ਰੈਕਟਿਸ ਕਰਾ ਰਿਹਾ ਸੀ। ਫਿਰ ਨਿਤਿਨ ਸਰ ਕੋਲ ਇਹਨਾਂ ਨੂੰ ਲੈ ਕੇ ਗਿਆ ਤੇ ਉਹਨਾਂ ਨੇ ਇਹਦੀ ਪ੍ਰਤਿਭਾ ਨੂੰ ਪਛਾਣਿਆ। ਵੈਸੇ ਦਸ ਸਾਲ ਤੋਂ ਛੋਟਾ ਬੱਚਾ ਲੈਂਦੇ ਨਹੀਂ, ਪਰ ਇਹ ਛੇ, ਸਾਢੇ ਛੇ, ਸੱਤ ਸਾਲ ਦਾ ਬੱਚਾ ਸੀ। ਜਦੋਂ ਇਹਨਾਂ ਨੇ ਇਹਨੂੰ ਬੱਚੇ ਨੂੰ ਦੇਖਿਆ ਵੀ ਇਹਦੇ ਵਿੱਚ ਨੈਚੁਰਲ ਟੈਲੈਂਟ ਹੈ, ਤਾਂ ਉਦੋਂ ਹੀ ਉਹਨਾਂ ਨੇ ਕਿਹਾ ਵੀ ਇਹ ਬੱਚਾ ਚਲੋ ਮੇਰੇ ਕੋਲ ਲੈ ਕੇ ਆਓ। ਵੈਸੇ ਉਹ ਦਸ ਸਾਲ ਤੋਂ ਛੋਟਾ ਬੱਚਾ ਨਹੀਂ ਲੈਂਦੇ, ਕਿਉਂਕਿ ਜਿਹੜੇ ਕੋਚ ਚੀਜ਼ ਸਮਝਾਉਂਦੇ ਨੇ ਛੋਟੇ ਬੱਚਿਆਂ ਨੂੰ, ਉਹ ਸਮਝ ਨਹੀਂ ਆਉਂਦੀ। ਪਰ ਇਹਦਾ ਟੈਲੈਂਟ ਦੇਖ ਕੇ ਇਹਨਾਂ ਨੇ ਉਸ ਟਾਈਮ ਹੀ ਇਹਨੂੰ ਬੁਲਾ ਲਿਆ ਆਪਣੀ ਅਕੈਡਮੀ 'ਚ ਵੀ ਮੈਂ ਬੱਚੇ ਨੂੰ ਮੈਂ ਤਿਆਰ ਕਰਾਂਗਾ, ਆਉਣ ਵਾਲੇ ਟਾਈਮ ਤੇ ਆਪਣੇ ਪੰਜਾਬ ਦਾ ਨਾਂ, ਦੇਸ਼ ਦਾ ਨਾਂ ਰੋਸ਼ਨ ਕਰੇਗਾ। ਨੈਚੁਰਲ ਟੈਲੈਂਟ ਹੈ ਇਸ ਬੱਚੇ ਕੋਲ। ਚਾਈਨਾ ਮੈਨ ਬੋਲਰ ਹੈ ਜੀ ਤੇ ਟੋਪ ਆਰਡਰ ਬੈਟਸਮੈਨ ਹੈ ਜੀ। ਐਰਕੀ ਵੀ ਜਿਹੜੇ ਡਿਸਟ੍ਰਿਕਟ ਦੇ ਮੈਚ ਹੋਏ ਨੇ ਪੰਜਾਬ 'ਚ, ਪਹਿਲੇ ਨੰਬਰ ਤੇ ਆਲਰਾਊਂਡਰ ਪ੍ਰਦਰਸ਼ਨ ਹੈ ਜੀ ਇਸ ਬੱਚੇ ਦਾ। ਸਾਢੇ ਚਾਰ ਸੌ ਰਨ ਸੀ ਤੇ ਛੱਬੀ ਵਿਕਟਾਂ ਸੀ ਇਹਦੀ। ਇਸ ਟਾਈਮ ਪੂਰੇ ਪੰਜਾਬ 'ਚ ਪਹਿਲੇ ਨੰਬਰ ਤੇ ਸੀ ਜੀ। ਚਾਰ ਮੈਚਾਂ ਦੇ ਵਿੱਚ ਇਹਦੀ ਇਹ ਪਰਫਾਰਮੈਂਸ ਸੀਗੀ।
ਕਿੰਨੀ ਖੁਸ਼ੀ ਹੈ?
ਬਹੁਤ ਖੁਸ਼ੀ ਹੈ ਜੀ। ਸਾਡੇ ਤੋਂ ਜ਼ਿਆਦਾ ਜਿਨ੍ਹਾਂ ਦਾ ਜ਼ੋਰ ਲੱਗਾ, ਉਹ ਸਾਡੇ ਰਿਸ਼ੀ ਸ਼ਰਮਾ ਜੀ ਨੇ, ਨਿਤਿਨ ਸਰ ਜੀ ਨੇ, ਸਾਡੇ ਪੀਸੀਏ ਦੇ ਜਿਹੜੇ ਨਵੇਂ ਸੈਕਟਰੀ ਬਣੇ ਦਲਸ਼ੇਰ ਖੰਨਾ ਜੀ, ਉਹਨਾਂ ਦਾ ਬਹੁਤ ਵੱਡਾ ਹੱਥ ਇਹਦੇ ਵਿੱਚ। ਲੋਕੀ ਕਹਿ ਰਹੇ ਸੀ ਮਾਈਨਰ ਡਿਸਟ੍ਰਿਕਟ ਦਾ ਬੱਚਾ ਨਹੀਂ ਖੇਲਦਾ। ਜਦੋਂ ਦੇ ਉਹ ਬਣੇ ਨੇ, ਉਹਨਾਂ ਨੇ ਸਾਡੇ ਫਿਰੋਜ਼ਪੁਰ ਦੇ ਬੱਚੇ ਖੇਲਦੇ ਪਏ ਨੇ। ਹੁਣ ਫਾਜ਼ਿਲਕਾ ਦਾ ਬੱਚਾ ਵੀ ਆ ਗਿਆ, ਫਰੀਦਕੋਟ ਦਾ ਬੱਚੇ ਵੀ ਖੇਲਦੇ ਪਏ ਨੇ। ਅੱਗੇ ਸੀਗਾ ਵੀ ਵੱਡੇ ਡਿਸਟ੍ਰਿਕਟ ਹੈ, ਉਹਨਾਂ ਦੇ ਬੱਚੇ ਰਿਪਰੈਜ਼ੈਂਟ ਕਰਦੇ ਸੀ। ਆ ਪਿਛਲੇ ਦੋ ਤਿੰਨ ਸਾਲ ਤੋਂ ਜਦੋਂ ਦੇ ਉਹਨਾਂ ਨੇ ਆਪਣੇ ਪੀਸੀਏ ਦੇ ਵਿੱਚ ਅਹੁਦਾ ਸੰਭਾਲਿਆ, ਮਾਈਨਰ ਡਿਸਟ੍ਰਿਕਟ ਦੇ ਬੱਚੇ ਵੱਧ ਤੋਂ ਵੱਧ ਜਾ ਰਹੇ ਜੀ। ਮਾਈਨਰ ਡਿਸਟ੍ਰਿਕਟ ਦਾ ਨਮਨ ਧੀਰ ਵੀ ਸਾਡੇ ਹੁਣ ਇੱਥੋਂ ਨਿਕਲਿਆ ਵਾ, ਉਹ ਆਈਪੀਐਲ 'ਚ ਵੀ ਸਾਢੇ ਪੰਜ ਕਰੋੜ ਦਾ ਵਿਕਿਆ ਇਸ ਟਾਈਮ। ਤੋਂ ਦਿਨਾਂ ਦੇ ਵਿੱਚ ਹੀ ਕਿਤੇ ਨਾ ਕਿਤੇ ਸਾਡੇ ਸੈਕਟਰੀ ਸਾਹਿਬ ਨੇ ਉਹਨਾਂ ਨੂੰ ਪਹੁੰਚਾ ਤਾ। ਅੱਗੋਂ ਉਹਨਾਂ ਦਾ ਹੋਰ ਜਿਸ ਜਿੱਦਾਂ ਦਾ ਸਾਨੂੰ ਮਿਲੇਗਾ ਆਸ਼ੀਰਵਾਦ, ਅਸੀਂ ਉਹ ਬੱਚੇ ਉਨੀ ਮਿਹਨਤ ਹੋਰ ਕਰਨਗੇ ਤੇ ਫਿਰ ਹੋਰ ਅੱਗੇ ਜਾਣਗੇ ਜੀ। ਇਹ ਤਾਂ ਅਜੇ ਸ਼ੁਰੂਆਤ ਹੋਈ ਆ, ਇਸ ਤੋਂ ਬਾਅਦ ਹੋਰ ਬੱਚੇ ਕਾਫੀ ਟੈਲੈਂਟਡ ਨੇ ਸਰ ਕੋਲ।
ਵੀ ਸਾਡੇ ਕੋਲ ਬੈਚ ਐਸੋ ਦਾ ਅੰਡਰ ਚੌਦਾਂ ਤੋਂ ਅੰਡਰ ਪੰਦਰਾਂ, ਚੌਦਾਂ, ਸੋਲਾਂ ਦਾ ਇਹੋ ਜਿਹਾ ਬੈਚ ਤਿਆਰ ਹੋ ਰਿਹਾ ਵਾ। ਤੁਸੀਂ ਦੇਖੋ ਵੀ ਪੰਜਾਬ ਦੇ ਕਿਸੇ ਵੀ ਜ਼ਿਲ੍ਹੇ ਨਾਲ ਮੈਚ ਲਵਾ ਦਿਓ ਤਾਂ ਪੂਰਾ ਟੱਕਰ ਦੇਣਗੇ ਜੀ। ਇਸ ਟਾਈਮ ਦਿਨ ਰਾਤ ਮਿਹਨਤ ਚੱਲਦੀ ਪਈ ਅਕੈਡਮੀ ਦੀ ਤੇ ਡੇਲੀ ਸ਼ਨੀ ਐਤਵਾਰ ਮੈਚ ਹੋ ਰਹੇ ਨੇ ਛੋਟੇ ਬੱਚਿਆਂ ਦੇ। ਬਹੁਤ ਅੱਛੇ ਲੈਵਲ ਤੇ ਕ੍ਰਿਕਟ ਚੱਲਦੀ ਪਈ ਫਿਰੋਜ਼ਪੁਰ ਦੀ। ਅੱਗੋਂ ਸਾਡੇ ਰਿਸ਼ੀ ਸ਼ਰਮਾ ਜੀ ਜਿੰਨੀ ਦੇਰ ਨਾਲ ਜੁੜੇ ਰਹਿਣਗੇ ਤੇ ਇਹ ਹੋਰ ਅੱਗੇ ਜਾਏਗਾ ਜੀ। ਬਾਕੀ ਅਸੀਂ ਪੀਸੀਏ ਦਾ ਬਹੁਤ ਧੰਨਵਾਦ ਕਰਦੇ ਹਾਂ, ਦਲਸ਼ੇਰ ਖੰਨਾ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਸਾਡੇ ਬੱਚੇ ਨੂੰ ਮੌਕਾ ਦਿੱਤਾ ਜੀ। ਅਸੀਂ ਬਿਲਕੁਲ ਨੋਰਮਲ ਜੇ ਫੈਮਿਲੀ ਤੋਂ ਬਿਲੋਂਗ ਕਰਦੇ ਹਾਂ।
ਕਿੱਥੇ ਦਾ ਨੌਜਵਾਨ ਹੈ ਔਰ ਕਿੱਥੇ ਸਿਲੈਕਸ਼ਨ ਹੋਈ ਹੈ, ਕਿੰਨੀ ਉਮਰ ਹੈਗੀ ਔਰ ਕਦੋਂ ਤੋਂ ਖੇਡ ਰਿਹਾ ਹੈ?
ਇਹ ਜੀ ਅ, ਬੱਚਾ ਸਾਡੇ ਫਿਰੋਜ਼ਪੁਰ ਸ਼ਹਿਰ ਦਾ ਹੈ ਜੀ ਤੇ ਉਮਰ ਇਹਦੀ ਸੋਲਾਂ ਸਾਲ ਦੀ ਹੈ। ਤੇ ਜਿਹੜੀ ਸਾਨੂੰ ਖੁਸ਼ੀ ਦੀ ਗੱਲ ਇਹ ਹੈ ਕਿ ਇਹ ਅੰਡਰ ਸੋਲਾਂ ਵਿਜੇ ਮਰਚੈਂਟ ਟਰੋਫੀ ਹੁੰਦੀ ਹੈ, B C C I organise ਕਰਾਉਂਦੀ ਹੈ, ਉਹਦੇ ਵਿੱਚ ਬੱਚਾ ਸਾਡਾ ਪੰਜਾਬ ਦੀ ਟੀਮ ਦੇ ਵਿੱਚ ਸਿਲੈਕਟ ਹੋਇਆ ਹੈ। ਤੇ ਪਹਿਲਾਂ ਤਾਂ ਅਸੀਂ ਚਾਰ ਬੰਦੇ ਜਿਹੜੇ ਬੜੇ ਇੰਪੋਰਟੈਂਟ ਲੋਕ ਨੇ ਜਿਨ੍ਹਾਂ ਦਾ ਇਹਦੇ ਵਿੱਚ ਰੋਲ ਰਿਹਾ, ਇਹਨੂੰ ਇਸ- ਅੱਜ ਇੱਥੇ ਜਿਹੜੀ ਸ- ਅਸੀਂ ਖੁਸ਼ੀ ਮਨਾ ਰਹੇ ਹਾਂ, ਉਹਦੇ ਵਿੱਚ ਸਾਡੇ ਪੰਜਾਬ ਦੇ ਸੈਕਟਰੀ ਪੀਸੀਏ ਦੇ ਦਿਲਸ਼ੇਰ ਖੰਨਾ ਜੀ, ਫਿਰ ਉਹਨਾਂ ਦੇ ਫਾਦਰ ਚੌਧਰੀ ਸਾਹਿਬ ਤੇ ਕੋਚ ਸਾਹਿਬ ਸਾਡੇ ਨਿਤਿਨ ਮਹਿਤਾ ਜੀ, ਜਿਹੜੇ ਇਹਨਾਂ ਦੇ ਸਕੂਲ ਦੇ ਪ੍ਰਿੰਸੀਪਲ, ਜਿਨ੍ਹਾਂ ਨੇ ਇਹਨਾਂ ਨੂੰ ਹਮੇਸ਼ਾ ਮਿਹਨਤ ਮਿਹਨਤ ਦੇ ਸਦਕਾ ਉਹਨਾਂ ਦੇ ਅੱਜ ਇੱਥੇ ਪਹੁੰਚ ਸਕਿਆ। ਤੁਸੀਂ ਇਹ ਦੇਖੋ ਵੀ ਇਹ ਸਾਡੀ ਹਿਸਟਰੀ 'ਚ ਫਿਰੋਜ਼ਪੁਰ ਦੀ 'ਚ ਪਹਿਲੀ ਵਾਰੀ ਹੋਇਆ। ਲੋਕੀ ਕਹਿੰਦੇ ਸੀ ਕਿ ਆਮ ਸ਼ਹਿਰਾਂ ਦੇ ਬੱਚੇ ਹੁੰਦੇ, ਪਚੱਤਰ ਇਅਰਸ ਦੇ ਬਾਅਦ ਪਹਿਲੀ ਵਾਰੀ ਕੋਈ ਪੰਜਾਬ ਦੀ ਟੀਮ 'ਚ ਸਿਲੈਕਟ ਹੋਇਆ। ਅਸੀਂ ਪੀਸੀਏ ਦੀ ਸਾਹਿਬ ਦਾ, ਦਲਸ਼ੇਰ ਖੰਨਾ ਜੀ ਦਾ, ਉਹਨਾਂ ਵੱਲੋਂ ਲਵਾਏ ਗਏ ਕੋਚਿਸ ਆਰਪੀ ਸਿੰਘ, ਉਹਨਾਂ ਦੇ ਸਿਲੈਕਟਰ ਅੰਕੁਰ ਜੀ, ਐਪੈਕਸ ਮੈਂਬਰ ਚੰਦਨ ਮਦਾਨ ਜੀ, ਇਹਨਾਂ ਸਾਰਿਆਂ ਦਾ thanks ਕਰਦੇ ਹਾਂ।
ਕਿੰਨੀ ਦੇਰ ਤੋਂ ਬੱਚਾ ਖੇਡ ਰਿਹਾ ਹੈਗਾ?
ਇਹ ਪਿਛਲੇ ਦਸ ਸਾਲਾਂ ਤੋਂ ਲਗਾਤਾਰ ਨਿਤਿਨ ਮਹਿਤਾ ਖੇਡ ਰਿਹਾ ਜੀ।
ਦੱਸਦੀ ਕਿ ਸਚਿਨ, ਜਿਸ ਦੀ ਉਮਰ ਪੰਦਰਾਂ ਸਾਲ ਹੈ, ਉਹ ਕਰੀਬ ਦਿਨ ਦੇ ਵਿੱਚ ਪੰਜ ਛੇ ਘੰਟੇ ਪ੍ਰੈਕਟਿਸ ਕਰਦਾ ਹੈ। ਹੁਣ ਸਚਿਨ ਚੌਧਰੀ ਅੰਡਰ ਸੋਲਾਂ ਟੀਮ ਲਈ ਕ੍ਰਿਕਟ ਖੇਡੇਗਾ। ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਦੱਸਦੀ ਕਿ ਪੰਜਾਬ ਕ੍ਰਿਕਟ ਐਸੋਸੀਏਸ਼ਨ ਵੱਲੋਂ B C C I ਵੱਲੋਂ ਕਰਵਾਈ ਗਈ ਵਿਜੇ ਮਰਚੈਂਟ ਟਰਾਫੀ ਦੋ ਹਜ਼ਾਰ ਚੌਵੀ ਪੱਚੀ ਵਿੱਚ ਅੰਡਰ ਸੋਲਾਂ ਟੀਮ ਦੇ ਲਈ ਸਚਿਨ ਚੌਧਰੀ ਨੂੰ ਚੁਣਿਆ ਗਿਆ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, punjabi lok channel.